ਮੈਂ ਚੁੱਪ ਖੜ੍ਹੀ ਹਾਂ, ਮੈਂ ਹਾਂ ਸਰਹਿੰਦ। ਮੈਂ ਚੁੱਪ ਖੜ੍ਹੀ ਹਾਂ, ਮੈਂ ਹਾਂ ਸਰਹਿੰਦ। ਮੈਂ ਰੋ ਰਹੀ ਹਾਂ, ਮੈਂ ਰੋ ਰਹੀ ਹਾਂ, ਮੈਂ ਹਾਂ ਸਰਹਿੰਦ ਦੀ ਕੰਧ। ਮੈਂ ਰੋ ਰਹੀ ਹਾਂ, ਮੈਂ ਹਾਂ ਸਰਹਿੰਦ ਦੀ ਕੰਧ। ਮੇਰੇ ਅੰਦਰ, ਮੇਰੇ ਅੰਦਰ ਵੱਡੇ ਜਿਗਰੇ ਪਰ ਨਿੱਕੀਆਂ ਜਿੰਦਾਂ, ਮੈਂ ਉਹਨਾਂ ਨੂੰ ਕਿਵੇਂ ਕਰਾਂ ਬੰਦ? ਮੇਰੀਆਂ ਇੱਟਾਂ ਚੀਕਾਂ ਮਾਰ ਰਹੀਆਂ, ਮੇਰੀਆਂ ਇੱਟਾਂ ਚੀਕਾਂ ਮਾਰ ਰਹੀਆਂ। ਜ਼ਾਲਮ ਦੇ ਹੱਥਾਂ ਵਿੱਚ ਆ ਕੇ ਉਹ ਵੀ ਜ਼ੁਲਮ ਸਹਾਰ ਰਹੀਆਂ। ਸਾਰੀਆਂ ਤੋਹਮਤਾਂ, ਸਾਰੀਆਂ ਤੋਹਮਤਾਂ ਲੱਗਣਗੀਆਂ ਮੇਰੇ ਤੇ, ਸਾਰੀਆਂ ਤੋਹਮਤਾਂ ਲੱਗਣਗੀਆਂ ਮੇਰੇ ਤੇ, ਪਰ ਹੈ ਇਹ ਕਿਸੇ ਹੋਰ ਜ਼ਾਲਮ ਦਾ ਕੰਮ। ਇਸ ਲਈ, ਇਸ ਲਈ ਮੈਂ ਰੋ ਰਹੀ ਹਾਂ, ਮੈਂ ਹਾਂ ਸਰਹਿੰਦ ਦੀ ਕੰਧ। ਇਸ ਲਈ ਮੈਂ ਰੋ ਰਹੀ ਹਾਂ, ਮੈਂ ਹਾਂ ਸਰਹਿੰਦ ਦੀ ਕੰਧ।